ਜਰਮਾ ਜਨਮ ਦੀ ਤਕ ਪੀਰਿਆ ਸੰਜਾ ਸਚਾ ਪਤਸ਼ਾਹ ਸਰਸ਼ਾ ਆਨਸ਼ਾਹ ਜਿਸ ਪਾਸ ਬੰਠਿਆ ਸੋਹੀਏ ਸਵਨਾ ਧਾਰੇ ਸਵਾਗੋ ਸਤਨਾਮ ਸ਼੍ਰੀ ਵਾਰਿ ਗੁਰੂ ਸਤਜੀ ਸਦੋਖ ਮੰਨ ਲਾਤੀਜਾ ਮਨ ਹੱਥ ਕਿਨੈ ਨਾ ਪਾਏ ਸਭ ਸਭਕੇ ਕਰਮ ਕਮਾਈ ਮਨ ਹੱਥ ਧੀਤ ਕਰ ਭੰਦੇ ਦੁਖ ਪਾਇਆ ਸਭ ਤੰਕੇ ਕਰਮ ਕਮਾਈ ਮਨ ਹਟ ਭੇਖ ਕਰ ਭਗਤੀ ਦੁਖ ਪਾਇ ਤੁਝੈ ਭਾਇ ਰਤ ਸਿਧ ਸਭ ਹੋ ਹੈ ਨਾਮ ਨਵਸੈ ਮਰਾਈ ਗੁਰ ਸੇਵਾ ਤੇ ਮਨ ਹੇ ਰਾਮਾਇਣੀ ਨਾਮ ਰਤਨ ਘਰ ਅਰਗਟ ਹੋਆ ਨਾਨਕ ਸਹਿਜ ਸੋਈ ਮਾ ਲਾਤੀ ਜਾ ਖੰਦ ਸਾਧ ਆਇ ਨਾਮ ਨਵ ਰੂਪਿਆਰ ਨਾ ਵਿਸਾ ਕੋਣੜਾ ਨਿਤਨਿਤ ਹੋਏ ਖਾਰ ਨਾਨਕ ਕਿਰਤ ਪਇ ਖਮਾ ਵੜਾ ਕੋਈ ਨ ਮਿਕਣ ਹਾਰ ਪਾੜੇ ਧੰਨ ਅਨ ਸਤਿ ਪੁਰਖ ਸਤਿ ਗੁਰੂ ਅਮਾਰਾ ਜਿਤ ਮਿਲਿਆ ਹਮ ਕੋ ਸਾਸਤਿ ਆਈ ਧੰਨ ਧੰਨ ਸਤਿ ਪੁਰਖ ਸਤਿ ਗੁਰੂ ਹਮਾਰਾ ਜਿਤ ਮਿਲਿਆ ਹਮ ਹਰ ਭਗਤ ਪਾਈ ਧੰਨ ਧੰਨ ਜਿਸ ਕੀ ਸੇਰ ਤੇ ਹਮ ਹਰਿ ਪ੍ਰਾਵ ਲਿਵਨਾਈ ਧੰਨ ਧੰਨ ਹਰਿ ਗਿਆਨੀ ਸਤਿਗੁਰੂ ਹਮਾਰਾ ਜਿਨ ਵੈਰੀ ਅਕਤ ਹਮ ਕਾ ਸਭ ਸਮੁਦ੍ਰਿਸ਼ਟ ਦਿਖਾਈ ਧੰਨ ਧੰਨ ਸਤਿਗੁਰੂ ਜਿਨ ਹਰਨਾ ਸਿਆ ਹਮਾਰੀ ਪੀਤ ਬਣਾਈ ਧੰ ਧੰ ਹਰ ਗਿਆਨੀ ਸਤ ਗੁਰੂ ਹਮਾਰਾ ਜਿਨ ਵੈਰੀ ਮਿੱਤਰ ਹੋਂਕਾਰ ਸਭ ਸਮ ਦ੍ਰਿਸ਼ਟ ਦਿਖਾਈ ਧੰ ਧੰ ਸਤ ਗੁਰੂ جن ہر نس ہماری بنا واضح گرو جی کا خالص واضح گرو جی کی فتح